ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ ਤੇ ਤੜਕੇ ਦੇ ਖਿਸੋ ਖਿਸੀ ਵਪਾਰੀ ਨਾਲ ਵਪਾਰੀ ਖੈਂਦਾ ਸੀ ਤੇ ਇੱਕ ਵਪਾਰੀ ਨੇ ਚੜ ਕੇ ਜੰਡ ਤੇ ਕੱਪੜੇ ਪੜਾ ਲਏ ਤੇ ਬੋਕ ਦੇ ਹੱਥ ਸਿੰਗ ਨੂੰ ਲਾ ਲਏ ਤੇ ਬੋਕ ਦੇ ਹੱਥ ਸਿੰਗਾਂ ਨੂੰ ਲਾ ਕੇ ਸੌਦਾ ਪੂਰਾ ਸਿਰੇ ਚੜਾ ਕੇ ਖਾਲਦ ਬਾਈ ਨੇ ਮਲੇਰਕੋਟਲਾ ਧੂਰੀ ਕਹਿੰਦਾ ਗੱਲ ਕਰੂਗਾ ਪੂਰੀ, ਇਹ ਖਾਂਦਾ ਫਿਰੂਗਾ ਰਿਆਸਤ ਚੂਰੀ। ਕਿੱਥੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਸਾਡਾ ਜੋ ਕਿ ਮਹਾਨ ਬੰਦਾ ਮਹਾਰਾਸ਼ਟਰ ਦਾ ਐਨ ਪੁੱਜਿਆ ਹੋਇਆ ਖਿਡਾਰੀ ਤੇ ਉਹ ਮੱਝਾਂ ਦਾ ਵੀ ਪੂਰਾ ਸ਼ਿਕਾਰੀ, ਜਿਹਦੇ ਲਈ ਕਿ ਅੱਜ ਸਾਢੇ ਤਿੰਨ ਸੌ ਮੈਂਸ ਹੈ ਮਹਾਰਾਸ਼ਟਰ ਦੇ ਵਿੱਚ, ਸਾਡਾ ਸਲੀਮ ਕੋਕਲੀ ਤੇ ਨਾਸ਼ਕ ਵਾਲਾ ਸਲੀਮ ਕੋਕਲੀ ਤੇ ਜਿਹਨੇ ਖੋਲਤੀ ਬੋਕਾਂ ਦੀ ਮਹਾਰਾਸ਼ਟਰ ਦੇ ਵਿੱਚ ਪੰਡੋਕਲੀ
ਹੂੰ ਹੂੰ ਜੋੜ ਲਿਆ।
ਤੇ ਬੱਕਰੀਆਂ ਦਾ ਸਟਾਰ ਤੇ ਸਾਰੇ ਮਹਾਰਾਸ਼ਟਰ ਦਾ ਸ਼ਿੰਗਾਰ ਸਲੀਮ ਸਾਡਾ ਕੋਕਲੀ, ਜਿਹਨੂੰ ਮੰਨਦੀ ਆ ਸਾਡੀ ਪਾਕਿਸਤਾਨ।
ਹੂੰ
ਸਾਡਾ ਜਿਉਂਦਾ ਰਹੇ ਆਪਣਾ ਅਸਲਮ ਗੁੱਜਰ ਚੌਧਰੀ, ਬੜਾ ਸਤਾਨ ਸਾਡੇ ਸਾਰੇ ਇੰਡੀਆ ਦਾ ਤੇ ਪਾਕਿਸਤਾਨ ਦਾ ਸਾਡਾ ਸਟਾਰ, ਸਾਡਾ ਸਟਾਰ ਸਾਡਾ ਚੌਧਰੀ ਅਸਲਮ ਗੁੱਜਰ ਜੀ, ਜਿਨ੍ਹਾਂ ਨੂੰ ਅਸੀਂ ਦੁਆ ਸਲਾਮਾਂ ਕਰਦੇ ਹਾਂ।
ਹੂੰ
ਸਾਡਾ ਚਾਚਾ ਤਾਇਆ ਮਹਿੰਗਾ ਗੁੱਜਰ ਜੀ, ਜਿਨ੍ਹਾਂ ਨੇ ਲਵਾਤੀਆਂ ਸਿਰੇ ਗੱਲਾਂ ਤੇ ਦੇਤੀਆਂ ਸਭ ਨੂੰ, ਤੀਆਂ ਸਭ ਨੂੰ ਬੱਕਰੀਆਂ ਦੀਆਂ ਛੱਲਾਂ। ਪੰਜਾਬ ਤੇ ਪੰਜਾਬ ਤੇ ਪਾਕਿਸਤਾਨ ਦੇ ਵਿੱਚ ਅੱਜ ਦਿਖਾਉਂਦੇ ਆ ਬੱਕਰੇ, ਕਾਲੇ ਬੱਕਰੇ, ਸਾਡਾ ਪੂਰਾ ਵਧੀਆ ਪੰਜਾਬ ਦਾ ਕਲਾਕਾਰ ਬੱਕਰਾ, ਚੜ੍ਹਦੇ ਪੰਜਾਬ ਦਾ। ਕਿਹੜੇ ਪਿੰਡ ਦਾ ਮੁੰਡਾ ਕਾਲੀ ਫੁਲਕਾਰੀ ਵਾਲਾ?
ਕਕਰਾਲਾ ਪਿੰਡ ਆ ਜੀ, ਨਾਭੇ ਕੋਲ,
ਪਿੰਡ ਕਕਰਾਲਾ ਨਾਭੇ ਦੇ ਲਵੇ, ਜ਼ਿਲ੍ਹਾ ਪਟਿਆਲਾ, ਜਿਨ੍ਹਾਂ ਦਾ ਕਕਰਿਆਲਿਆਂ ਦਾ ਨਾਂ ਕਈ ਸਾਲ ਤੋਂ ਚੱਲਿਆ ਹੋਇਆ ਨਾਂ ਹੈ।
ਜ਼ਿਲ੍ਹਾ ਪਟਿਆਲਾ।
ਇਹਨਾਂ ਦੇ ਪਿੰਡ ਦੀ ਬੱਕਰੀ ਪਿਛਲੀ ਮੰਡੀ ਮੈਂ ਛਪਾਰ ਦੇ ਮੇਲੇ ਦੇ ਵਿੱਚ ਤਰਸੇਮ ਜੀ ਦੋ ਲੱਖ ਦਸ ਹਜ਼ਾਰ ਦੀ ਵੇਚੀ, ਇਸ ਬੱਕਰੇ ਦੀ ਖਾਨਦਾਨੀ ਚੋਂ ਆਈ ਹੋਈ। ਇਹ ਸੱਚ ਹੈ, ਝੂਠ ਨਹੀਂ? ਕਿਉਂ ਜੀ, ਸੱਚ ਹੈ ਕਿ ਝੂਠ ਹੈ?
ਸਹੀ ਹੈ, ਸਹੀ ਹੈ,
ਹੁਣੇ ਗੱਲ ਨੂੰ ਜਵਾਬ ਦੇ ਦਿਓ।
ਸਹੀ ਹੈ।
ਇਹ ਉਸ ਬੱਕਰੀ ਦੀ ਖਾਨਦਾਨ ਚੋਂ ਅੱਜ ਸਾਡੇ ਸਲੀਮ ਕੋਕਲੀ ਜੀ ਨੇ ਬੱਕਰਾ ਖਰੀਦਿਆ, ਚੜਾਈਆਂ ਕਰਾਤੀਆਂ ਮਹਾਰਾਸ਼ਟਰ ਦੇ ਵਿੱਚ। ਇਹਦੀ ਅੱਜ ਦੀ ਹੇਟ ਪੰਤਾਲੀ ਇੰਚ, ਛਿਆਲੀ ਇੰਚ, ਮੈਂ ਭੁੱਲ ਗਿਆ ਸੌਰੀ, ਛਿਆਲੀ ਇੰਚ, ਚਾਰ ਦੰਦ, ਚੜਿਆ ਹੋਇਆ ਪੂਰਨਮਾਸੀ ਦਾ ਵੀ ਚੰਦ।
ਛਿਆਲੀ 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 ਛਿਆਲੀ, ਚਾਰ ਦੰਦ ਪਿੱਛੇ ਆ, ਚਾਰ ਦੰਦ।
ਆਹ ਦੇਖ ਲਓ ਜੀ, ਕੰਨ ਵੀਹ ਇੰਚ ਪੂਰੇ ਬਾਈ ਸਾਡੇ ਖਾਲਦ ਜੀ ਨੇ ਮੰਨ ਲਏ ਤੇ ਮਿਣ ਲਏ। ਬਹੁਤ ਵਧੀਆ ਸਿੰਗੀ, ਉੱਚੇ ਮੱਥੇ ਦਾ ਬੱਕਰਾ, ਬਹੁਤ ਸਟਾਰ ਬੱਕਰਾ ਚੜ੍ਹਦੇ ਪੰਜਾਬ ਦਾ ਛਪਾਰ ਮੇਲੇ ਦੇ ਵਿੱਚ ਅੱਜ ਵਿਕ ਚੁੱਕਿਆ। ਇਹਨੇ ਜਾਣੇ ਦੋ ਤਿੰਨ ਦਿਨਾਂ ਦੇ ਵਿੱਚ ਮਹਾਰਾਸ਼ਟਰ ਟ੍ਰੇਨਾਂ 'ਚ ਐਸਾਂ ਕਰਦਾ ਤੇ ਖਾਣਾ ਦਾਣਾ ਵੀ ਇਹਨੂੰ ਖਾਲਦ ਧਰੂ, ਪਾਣੀ ਦੀ ਠੰਡੀ ਬਾਲਟੀ ਵੀ ਧਰੂ।
ਅਗਲਾ
ਤੇ ਧੰਨਵਾਦ ਸਾਡੇ ਖਾਲਦ ਬਾਈ ਦਾ।
ਇਹ ਚਾਰ ਲੱਖ ਪੱਚੀ ਹਜ਼ਾਰ ਦਾ ਲੱਤਾ ਬਸ।
ਮੈਂ ਪਿੱਛੋਂ ਜੀ। ਧੰਨਵਾਦ ਸਾਡੇ ਖਾਲਦ ਬਾਈ ਦਾ, ਕਿਉਂਕਿ ਲੋਕ ਤਾਂ ਵੇਚਦੇ ਨੇ ਸੌ ਸੌ ਬੱਕਰੀ, ਸਾਡਾ ਖਾਲਦ ਬਾਈ ਵੇਚਦਾ ਇੱਕ ਮਹੀਨੇ ਦੇ ਵਿੱਚ ਇੱਕ ਬੱਕਰੀ।
ਇੱਕ ਬੱਕਰੀ।
ਇੱਕ ਬੱਕਰੀ ਦੀ ਤੋੜ ਕੇ ਖਾਂਦਾ ਕੱਕੜੀ ਤੇ ਨੂਨ ਤੇਲ ਲਿਆਉਂਦਾ ਕਰਕੇ ਸਾਰੇ ਜਵਾਕਾਂ ਵਾਸਤੇ ਇਕੱਠੀ, ਤੇ ਜਾਲਾ ਪਾ ਗਈ ਮੱਕੜੀ, ਨੂਨ ਤੇ ਲੱਕੜੀ। ਇਹ ਹੈ ਸਾਡਾ ਭਾਈ ਖਾਲਦ ਵਲੀ ਸਟਾਰ ਸਾਡੇ ਪੰਜਾਬ ਦਾ।
ਬਾ ਗਰਮੀ ਬਹੁਤ ਆ।
ਤੇ ਬੱਕਰਾ ਵਿਕਿਆ ਚਾਰ ਲੱਖ ਪੱਚੀ ਹਜ਼ਾਰ ਦਾ, ਸਵਾ ਚਾਰ ਲੱਖ।
ਸਵਾ ਚਾਰ ਲੱਖ।
ਮੈਂ ਸਾਢੇ ਤਿੰਨ ਲਾ ਗਿਆ ਸੀ, ਗੇੜਾ ਦੇਣ ਵਗ ਗਿਆ ਸੀ ਤੇ ਪਿੱਛੋਂ ਪਰੌਂਠਿਆਂ ਦੀਆਂ ਮੂਲੀਆਂ ਕਾਹਲ ਨਾਲ ਖਾ ਗਏ।
ਹੂੰ।
ਤੇ ਨਹੀਂ ਮੈਂ ਗੇੜਾ ਦੇ ਕੇ ਦੁਬਾਰੇ ਆਉਂਦਾ, ਮੁੰਡੇ ਤੇ ਹੁਸਨ ਚੜਾਉਂਦਾ, ਬੱਕਰਾ ਸਾਢੇ ਚਾਰ ਲੱਖ ਦਾ ਵੇਚ ਕੇ ਵੀ ਦਿਖਾਉਂਦਾ।
ਆ
ਧੰਨਵਾਦ ਸਾਡੇ ਬਾਈ ਸਲੀਮ ਦੇ।
ਚੰਗਾ ਜੀ।
ਸਲੀਮ ਬਾਈ ਨੇ ਛਿੱਤਰ ਨਾਲ ਘੁੱਗੀ ਕੁੱਟੀ ਤੇ ਨਾਲੇ ਲੁੱਟੀ।
ਹਾਂ, ਅੱਛਾ, ਗਰਮੀ ਬਹੁਤ ਆ।
ਧੰਨਵਾਦ ਮੇਰੇ ਬਾਈ ਦਾ ਜਿਹਨੇ ਇੱਜ਼ਤ ਕਰੀ ਹੈ।
ਹਾਂ,
ਇਹ ਗੱਲਾਂ ਕਹਿਣ ਦੀਆਂ ਨੇ, ਅਸਰ ਨਾ ਕਰੀ। ਸਾਡੇ ਬਾਈ ਸਲੀਮ ਜੀ ਦਾ ਇੱਜ਼ਤ ਕਰੀ ਹੈ। ਮਹਾਰਾਸ਼ਟਰ ਬੱਕਰਾ ਚਲਿਆ ਜਾਣਾ, ਤੇਰਾ ਨਾਂ ਚੱਲੂਗਾ, ਤੇਰਾ ਨੰਬਰ ਲਊਂਗਾ ਤੇ ਬੱਕਰੇ ਤੋਂ ਬਰੀਡ ਬਣਾਉਣੀ ਹੈ, ਤੇਰਾ ਨਾਂ ਚੱਲੂਗਾ।
ਲਓ ਵੀ ਮਿੱਤਰੋ,
ਕੀ ਨਾਮ ਹੈ ਬਈ?
ਦਿਲਸਾਦ ਖਾਨ ਜੀ।
ਅਰਸਾਦ ਖਾਂ। ਤੇ ਦਬੋ ਦਿਲ ਸਾਦ ਦਬਾਉ ਦਬਾਉਣ ਵਾਲਾ ਸਾਡਾ ਖਾਲਦ ਬਾਈ ਮਲੇਰ ਕੋਟਲੇ ਤੋਂ ਸਟਾਰ ਬੱਕਰੇ ਬੱਕਰੀਆਂ ਦਾ, ਜਿਨ੍ਹਾਂ ਨੇ ਕਿ ਕਿੱਡਾ ਸਟੈਪ ਚੱਕਿਆ।
ਦਿਲਸਾਦ, ਦਿਲਸਾਦ।
ਧੰਨਵਾਦ ਸਾਡੇ ਖਾਲਦ ਜੀ ਦਾ, ਧੰਨ ਸਾਡੇ ਬਾਈ ਕਾਲੀ ਕੁੜਤੇ ਵਾਲੇ ਦਾ। ਤੇ ਨੰਬਰ ਦੇ ਦਿਓ ਜੀ।
ਨੜਿਨਵੇਂ ਇੱਕ ਸੌ ਅਠਤਾਲੀ ਨੜਿਨਵੇਂ ਦੋ ਸੌ ਚੁਰੰਜਾ।
ਤੇ ਬਾਈ ਸਲੀਮ ਕੋਕਲੀ ਜੀ ਨੂੰ ਮੈਂ ਹੁਣ ਵੀਡੀਓ 'ਚ ਕਹਿ ਰਿਹਾ, ਲੈਬ ਜਾਰੀ ਆ ਗੱਲ ਮੇਰੀ ਉਹਦੇ ਲਵੇ। ਤੇਰੀ ਗੱਲ ਤੇ ਫੁੱਲ ਰਾਜੂ ਬਾਈ ਨੇ ਚੜਾ ਤੇ, ਤੇ ਹੁਣ ਤੂੰ ਵੀ ਰਾਜੂ ਬਾਈ ਦੀ ਗੱਲ ਤੇ ਫੁੱਲ ਚੜਾ ਦੇ।
ਨਹੀਂ ਜੀ, ਗੱਲ ਤੇ ਕੋਈ ਫੁੱਲ ਨਹੀਂ ਚੜਾਉਣਾ।
ਇਹ ਤਾਂ ਮੇਰੀ ਵੱਡ ਵੀ ਕਰਦਾ ਹੈ, ਵਪਾਰੀ ਦਾ ਵਪਾਰੀ ਦੁਸ਼ਮਣ।
ਲੈ ਵੀ ਮਿੱਤਰੋ, ਸਵਾ ਚਾਰ ਲੱਖ ਰੁਪਏ ਦਾ ਸੌਦਾ ਹੋ ਗਿਆ ਇਹ ਛਪਾਰ ਦੇ ਮੇਲੇ ਤੇ ਬਈ।
ਸਵਾ ਚਾਰ ਲੱਖ ਦਾ ਤੇ ਆਪਦੀ ਪੇਮੈਂਟ ਪਾ ਦੋ ਬੱਕਰੇ ਬਾਈ ਦੀ ਤੇ ਨਾਲੇ ਮੇਰੀ।
ਅੱਜ ਦਾ ਬਈ ਸਭ ਤੋਂ ਮਹਿੰਗਾ ਸੌਦਾ ਹੋਇਆ ਇਹ, ਦੇਖ ਸਕਦੇ ਹੋਗੇ।
ਧੰਨਵਾਦ, ਸਤਿ ਸ੍ਰੀ ਅਕਾਲ।
ਬੱਕਰਾ ਬੱਕਰਾ ਦਿਖਾ ਦੋ ਸਮਾਰ ਕੇ।
ਛਪਾਰ ਮੇਲੇ ਦੇ ਵਿੱਚ ਰੰਗੋ ਰੰਗ ਪ੍ਰੋਗਰਾਮ, ਬੱਕਰੇ ਰੰਗੋ ਰੰਗ ਪ੍ਰੋਗਰਾਮ।
ਲੈ ਵੀ ਬੱਕਰਾ ਦੇਖ ਸਕਦੇ ਹੋ ਬਈ, ਸਭ ਤੋਂ ਮਹਿੰਗਾ ਬੱਕਰਾ ਬਈ ਇਹ।
ਐ ਨੂੰ ਜੀ। ਤੇ ਪਹਿਲਾਂ ਸੌਦਾ ਮੇਰਾ ਵੀ ਚੱਲੀ ਜਾ ਰਿਹਾ ਸੀ ਬੱਕਰੇ ਦੇ। ਚਲੋ ਖਾਲਦ ਬਾਈ ਨੇ ਲੈਤਾ ਤਾਂ ਵੀ ਸਾਡਾ ਹੀ ਬੰਦਾ, ਅਸੀਂ ਲੈਤਾ ਤਾਂ ਵੀ ਸਾਡਾ ਹੀ ਬੰਦਾ। ਆਪਣੇ ਸਲੀਮ ਗੋਕਲੀ ਜੀ ਨੂੰ ਲੈ ਕੇ ਦਿੱਤਾ ਬੱਕਰਾ ਮਹਾਰਾਸ਼ਟਰ ਵਾਲੇ ਨੂੰ, ਜੋ ਕਿ ਨਾਸ਼ਕ ਵਾਲੇ ਨੇ। ਆਪਣੇ ਲਈ ਲਾਈਵ ਤੇ ਰੋਜ਼ ਇਹ ਰਾਤ ਦਿਨ ਗੱਲਾਂ ਕਰਦੇ ਨੇ। ਤੇ ਬੱਕਰੇ ਦੀਆਂ ਘਾਟਾਂ ਵਾਧਾਂ, ਤੁਸੀਂ ਡਾਕਟਰ ਹੋ, ਮਹਾਨਯੋਗ ਹੋ, ਕੋਈ ਸਾਨੂੰ ਖੂਬੀਆਂ ਦੱਸੋ ਮਾੜੀਆਂ ਮੋਟੀਆਂ ਵੀ ਸਹੀ ਹੈ ਜਾਂ ਗਲਤ। ਦੇਖੋ ਤਾਂ ਡਾਕਟਰ ਸਾਹਿਬ ਨੂੰ ਚੈੱਕ ਕਰਨ ਨੂੰ ਬਾਬਾ ਜੀ
ਆ ਜਾ, ਗਾਣਾ ਕਿੱਧਰ ਭੱਜ ਗਿਆ?
ਆ ਜਾਓ ਜੀ। ਸਹੀ ਨੂੰ ਸਹੀ ਦੱਸਿਓ ਜੀ, ਗਲਤ ਨੂੰ ਗਲਤ। ਆਪਾਂ ਨੇ ਲੈ ਕੇ ਦਿੱਤਾ, ਚਲੋ ਮੈਂ ਲੈਤਾ ਚਾਹੇ ਸਾਡੇ ਬਾਈ ਨੇ ਲੈਤਾ, ਵੀ ਬੱਕਰਾ ਕੋਈ ਘਾਟ ਤਾਂ ਨਹੀਂ।
ਨਹੀਂ ਠੀਕ। ਨਹੀਂ ਬਾਈ, ਕੋਈ ਘਾਟ ਨਹੀਂ।
ਸਾਰਾ ਚੰਗੀ ਤਰ੍ਹਾਂ ਦੇਖੋ।
ਨਹੀਂ, ਦੇਖ ਲਿਆ ਬਾਈ, ਆਪਾਂ ਕਿਹੜਾ ਕੋਈ ਨਵੇਂ ਲੱਗੇ ਆ।
ਇਹਨਾਂ ਬਾਈ ਜੀ ਲੋਕ ਕਹਿੰਦੇ ਨੇ ਰਾਜੂ ਬਾਈ ਐਂ ਕਰਦਾ ਫਲਾਣੇ, ਚੀਜ਼ਾਂ ਬਰੀਡਾਂ ਤੇ ਪੈਸੇ ਲੱਗਦੇ ਨੇ। ਜਿਹੜੀਆਂ ਕਿ ਚੀਜ਼ਾਂ ਨੇ ਮੈਂਬਰ ਸਾਹਿਬ, ਜਿਹੜੀਆਂ ਚੀਜ਼ਾਂ ਨੇ ਉਹਨਾਂ ਤੇ ਮੁੱਲ ਨਹੀਂ ਲੱਗਦਾ।
ਠੀਕ ਹੈ ਜੀ। ਪੰਜਾਹ ਇੰਚ ਬਣਨਾ ਨੇ।
ਤੇ ਚੀਜ਼ ਤੇ ਸੋਨੇ ਤੇ ਹਰੇਕ ਡਿੱਗੂਗਾ ਵੀ ਇਹ ਦੁਬਈ ਦਾ ਸੋਨਾ ਹੈ।
ਹੁਣ ਤਾਂ ਕਿਉਂਕਿ ਨਕਲੀ ਵੀ ਆਉਣ ਲੱਗ ਗਿਆ, ਲੋਕ ਕਹਿੰਦੇ ਨੇ ਬੱਕਰੀਆਂ ਤੇ ਮੁੱਲ ਨਹੀਂ ਲਾਉਂਦੇ, ਮੁੱਲ ਅਸੀਂ ਤਾਂ ਨਹੀਂ ਲਾਉਂਦੇ, ਉਹ ਚੀਜ਼ਾਂ ਵਧੀਆ ਨਹੀਂ। ਵਧੀਆ ਨੂੰ ਵਧੀਆ ਦੇ ਭਾਅ ਵੇਚਾਂਗੇ, ਘਟੀਆ ਨੂੰ ਘਟੀਆ ਦੇ ਭਾਅ। ਤੇ ਪਿਛਲੇ ਸਮੇਂ ਸਾਡੇ ਡਾਕਟਰ ਮੁਸਤਾਕ ਜੀ ਦਾ ਬੱਕਰਾ ਵਿਕਿਆ ਸੀ ਮੇਲੇ ਦੇ ਵਿੱਚ ਫੂਲੇ ਵਾਲੇ, ਮੇਰਾ ਖਿਆਲ ਵੀ ਸਾਢੇ ਪੰਜ ਲੱਖ ਦਾ, ਤੇ ਬਹੁਤ ਬੱਕਰੀ ਦਾ ਵਧੀਆ ਕੰਨ ਸੀ, ਪੱਕਾ ਲੋਹਾ, ਗੂੜਾ ਰੰਗ ਸੀ।
ਆਇਆ ਕਾਲੇ ਕਾਲਾ ਆ ਗਿਆ।
ਇਹ ਉਹ ਇਹਨਾਂ ਦੇ ਘਰ ਦੀ ਬਰੀਡ ਤੀ, ਇਹਨਾਂ ਦੇ ਘਰ ਦਾ ਜੰਮਿਆ ਹੋਇਆ ਸੀ। ਮੇਰਾ ਖਿਆਲ ਡਾਕਟਰ ਸਾਹਿਬ ਲਵੇ ਉਹਦਾ ਇੱਕ ਅੱਧਾ ਜੋ, ਮੈਂ ਨਹੀਂ ਕਹਿੰਦਾ ਵੀ ਮੈਨੂੰ ਅੰਦਰੋਂ ਕਹਿੰਦਾ ਦਿਲ ਮੇਰਾ ਵੀ ਹੋ ਵੀ ਸਕਦਾ ਇੱਕ ਅੱਧਾ।
ਨਹੀਂ, ਬਹੁਤ ਬੈਠੇ ਆ। ਆਪਾਂ ਜਾਨਵਰ ਉਹਦੀ ਦਿੰਨੇ ਆ ਜੀ। ਮੰਨ ਲਓ ਜਦੋਂ ਆਪਾਂ ਨੂੰ ਲੱਗੇ ਵੀ ਆਪਣੇ ਕੋਲੇ ਉਹਦੀ ਬਰੀਡ ਹੋ ਗਈ ਕਾਫੀ, ਉਹਦੀਆਂ ਫੀਮੇਲ ਪੱਠਾਂ ਵੀ ਨੇ ਆਪਣੇ ਕੋਲੇ, ਬੱਕਰੇ ਉਦੋਂ ਵੀ ਉੱਚੇ ਨੇ।
ਹਾਂਜੀ, ਮੇਰਾ ਬਾਈ ਡਾਕਟਰ ਮੁਸਤਾਕ ਜੀ ਰਾਠੀ ਕੇ ਬੁਰਜ ਤੋਂ, ਗੁਲਜ਼ਾਰ ਜੀ ਦਾ ਪੋਤਾ, ਜਲਾਹਿਆਂ ਦਾ ਮੁੰਡਾ, ਕਿਉਂ ਪੁਰਾਣੇ ਬੰਦੇ ਤਾਂ ਸਾਡੇ ਸਟਾਰ ਤੇ ਮਿੱਤਰ ਤੇ ਤੇ ਬਾਈ ਲਵੇ ਵੀ ਬਹੁਤ ਵਧੀਆ ਮਾਲ ਹੈ, ਬਹੁਤ ਵਧੀਆ, ਧੰਨਵਾਦ, ਰੰਗ ਲੱਗੇ ਹੋਏ ਨੇ। ਕਿਸੇ ਬਾਈ ਨੂੰ ਕੋਈ ਬਰੀਡ ਦੇ ਲਈ ਚਾਹਵਾਨ ਹੋਵੇ ਤਾਂ ਬਾਈ ਮੁਸਤਾਕ ਜੀ ਦਾ ਵੀ ਅਸੀਂ ਅੱਜ ਬੱਕਰੇ ਦੇ ਸਿਰ ਸਿਰ ਤੇ ਖੜੇ ਆ, ਸਾਡੀ ਰੋਜੀ ਰੋਟੀ ਹੈ। ਇਹਦਾ ਨੰਬਰ ਦੇਵਾਂਗੇ, ਨੰਬਰ ਦਿਓ ਜੀ ਤੁਹਾਡਾ, ਇਹਨੂੰ ਮਿਲ ਲਿਓ, ਇਹਦੇ ਘਰੇ ਬਰੀਡਾਂ ਨੇ। ਓਏ ਨੰਬਰ ਨੂੰ ਕੀ ਤੰਗ ਕਰ ਰੂ ਤੇਰੇ ਉਹ ਹੋ ਗਿਆ ਚੀਜ਼ ਵਾਲੇ ਨੂੰ ਟੋਕੂਗਾ।
ਡਾਕਟਰ, ਨੰਬਰ ਵਾਲਾ ਕੰਮ ਨਾ ਕਰੀ। ਹੈ ਉਹ ਮੇਰਾ ਪਹਿਲਾਂ ਹੀ ਸਾਰਾ ਦਿਨ ਲੰਘ ਜਾਂਦਾ ਬਾਈ।
ਓਏ ਤੂੰ ਮੈਂ ਨਹੀਂ, ਮੈਂ ਤਾਂ ਤੇਰਾ ਵੇਚ ਦੂੰ ਇੱਕ ਤਾਂ, ਤੂੰ ਕਰ ਯਾਰ ਨੰਬਰ ਦੇ ਨਾ ਵੇਚੀ, ਪਕਾਈ ਕੁੱਟ ਲਿਆ ਕਰਾਂਗੇ ਹੈ।
ਬਾਈ ਬੱਚੇ ਬੱਚੇ ਹੈ ਨਹੀਂ, ਗਾਂ ਸੂਣਗੀਆਂ ਬੱਕਰੀਆਂ, ਬੱਕਰੀਆਂ ਗਾਂ ਸੂਣਗੀਆਂ, ਉਦੋਂ ਵੀਡੀਓ ਕਰਵਾ।
ਜਦੋਂ ਸੁਣੇਗਾ ਫਿਰ ਮੇਥੋਂ ਵੀਡੀਓ ਕਰਵਾਈ।
ਤੇਰੇ ਨਾਲ ਵਾਦਾ ਬਾਈ, ਵੀਡੀਓ ਕਰਵਾ।
ਲੈ ਵੀ ਮੇਰੇ ਨਾਲ ਵਾਅਦਾ, ਕਹਿੰਦਾ ਵੀਡੀਓ ਰਾਜੂ ਬਾਈ ਤੇਰੇ ਮੁੰਡੇ ਤੋਂ ਚੱਲੇ।
ਹੁਣ ਕੱਲ ਦੇ ਜਦੋਂ ਵੇਚਣ ਨੂੰ ਨਹੀਂ ਪਤਾ ਕੀ ਕਮਾਂਗੇ ਅਗਲੇ ਨੂੰ ਫਿਰ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਚਲੋ।
ਹੋ ਡਾਕਟਰ ਚੱਲ ਬੱਚੀ
ਤੂੰ ਐਂ ਕਰ। ਨਾ ਨਾ, ਉੱਥੇ
ਆ ਜਾ ਬਈ ਹੁਣ।